ਹਾਂਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ ਜੀ। ਦੇਖਦੇ ਹਾਂ ਅੱਜ ਦੋ ਮਹੀਨਿਆਂ ਪਿੱਛੋਂ ਹੜ੍ਹਾਂ ਤੋਂ ਬਾਅਦ ਜਾ ਕੇ ਕੀ ਬਣਿਆ, ਜ਼ਮੀਨਾਂ ਦਾ ਕੀ ਮੰਜ਼ਰ ਆ ਉੱਥੇ। ਹਾਂਜੀ, ਵੇਖੋ ਜੀ, ਇਹ ਪਲਟੂਨ ਪੁਲ ਜਿਹੜਾ ਆਪਣੇ ਘੜਕੇ ਪਿੰਡ ਜਿਹੜਾ ਬਣਿਆ ਹੋਇਆ ਸੀਗਾ, ਆਹ ਬੁਰਜੀਆਂ ਨਾਲ ਬੱਝਾ ਸੀਗਾ ਪੁਲ। ਬਜ਼ੁਰਗਾਂ ਕੋਲੋਂ ਸੁਣਦੇ ਆਏ ਆ ਹੁਣ ਤੱਕ ਵੀ ਸੰਤਾਲੀ ਦੇ ਵਿੱਚ ਜਿਹੜਾ ਮੰਜ਼ਰ ਜਿਹੜਾ ਵਾ ਉਹ ਬਾਅਦ ਦੇ ਵਿੱਚ ਦੇਖ ਨਹੀਂ ਹੁੰਦਾ, ਆਪਾਂ ਦੇਖਿਆ ਤੇ ਨਹੀਂ ਆ ਉਹ ਤੇ, ਪਰ ਆਹ ਜਿਹੜੇ ਹਾਲਾਤ ਵਾ ਨਾ, ਇਹ ਜਿਹੜਾ ਸੰਤਾਲੀ ਤੋਂ ਬਾਅਦ ਆ ਮੰਜ਼ਰ ਜਿਹੜਾ ਬਜ਼ੁਰਗ ਦੱਸਦੇ ਸੀਗੇ ਨਾ, ਤਕਰੀਬਨ ਮੇਲ ਖਾ ਰਿਹਾ। ਵੇਖੋ ਜੀ, ਜੇ ਆਪਾਂ ਜ਼ਮੀਨਾਂ ਦਾ ਦ੍ਰਿਸ਼ ਦੇਖਦੇ ਆ ਨਾ ਤੇ ਇੰਜ ਲੱਗਦਾ ਵਾ ਜਿਵੇਂ ਕਿਤੇ ਰਾਜਸਥਾਨ ਦੇ ਵਿੱਚ ਜਾਂ ਕਿਸੇ ਮਾਰੂਥਲ ਚ ਵਾ, ਇਹ ਪੰਜਾਬ ਆ। ਕੋਈ ਗੱਲ ਨਹੀਂ, ਇੰਨੀ ਕੁ ਸਮਰੱਥਾ ਰੱਖਦੇ ਆ, ਮਹਾਰਾਜ ਦੀ ਕਿਰਪਾ ਵਾ, ਜੋ ਪੈਲੀਆਂ ਪੁਲੀਆਂ ਤਾਂ ਆਪਾਂ ਪੱਧਰੀਆਂ ਕਰ ਲਾਂਗੇ।
ਪੰਜਾਬ ਤੋਂ ਸੁੱਖ ਦਾ ਸੁਨੇਹਾ ਆਵੇ, ਰੰਗਲੇ ਪੰਜਾਬ ਤੋਂ।